ਨਮਸਕਾਰ, ਜੈ ਹਿੰਦ ਦੋਸਤੋ। ਮੈਂ ਪਵਨ ਮੁਖੀਜਾ, MUKHIJA REAL NEWS ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਲੋਕ ਸਭਾ ਦੀਆਂ ਚੋਣਾਂ ਦੌਰ ਜਾਰੀ ਹੈ। ਇਹ ਲੋਕ ਸਭਾ ਦੀਆਂ ਚੋਣਾਂ ਦੇ ਦੌਰ ਦੇ ਦੌਰਾਨ ਕਰੀਬ 4 ਫੇਸਸ ਦੇ ਵਿੱਚ ਚੋਣਾਂ ਹੋ ਚੁੱਕੀਆਂ ਨੇ, ਬਾਕੀ 3 ਫੇਸਸ ਦੇ ਵਿੱਚ ਚੋਣਾਂ ਹੋਣਾ ਕੰਮ ਬਾਕੀ ਹੈ। ਇਸ ਤਰ੍ਹਾਂ ਕਹਿ ਸਕਦੇ 7 ਫੇਸਾਂ ਦੇ ਵਿੱਚ ਚੋਣਾਂ ਹੋ ਰਹੀਆਂ ਨੇ। 7 ਫੇਸ ਜਿਹੜੀ ਚੋਣਾਂ ਹੋ ਰਹੀਆਂ ਦੇਸ਼ ਦੇ ਵਿੱਚ ਲੋਕ ਸਭਾ ਦੀਆਂ, ਜਿਹੜੀਆਂ ਪ੍ਰਮੁੱਖ ਰਾਜਨੀਤਿਕ ਪਾਰਟੀਆਂ ਨੇ ਉਹਨਾਂ ਵੱਲੋਂ ਜਨਤਾ ਦੇ ਲਈ ਕੀ ਭਲਾਈ ਦੇ ਕੰਮ ਕੀਤੇ ਜਾਣਗੇ, ਕੀ ਉਹਨਾਂ ਦੇ ਵਾਸਤੇ ਵਿਜ਼ਨ ਹੈ, ਕੀ ਉਹਨਾਂ ਕੋਲ ਪਲਾਨਿੰਗ ਹੈ, ਉਸ ਸੰਬੰਧੀ ਚੋਣ ਘੋਸ਼ਣਾ ਪੱਤਰ ਵਿੱਚ ਦੱਸਿਆ ਗਿਆ। ਕਾਂਗਰਸ ਵੱਲੋਂ ਨਿਆਂ ਪੱਤਰ ਗਰੰਟੀ ਦੀ ਗੱਲ ਕੀਤੀ ਗਈ, ਭਾਰਤੀ ਜਨਤਾ ਪਾਰਟੀ ਵੱਲੋਂ ਸੰਕਲਪ ਪੱਤਰ ਦੀ ਗੱਲ ਕੀਤੀ ਗਈ ਤੇ ਇਸੇ ਕੜੀ ਦੇ ਤਹਿਤ ਹੀ ਆਮ ਆਦਮੀ ਪਾਰਟੀ ਵੱਲੋਂ ਵੀ ਆਪਣਾ ਚੋਣ ਘੋਸ਼ਣਾ ਪੱਤਰ ਜਾਰੀ ਕੀਤਾ ਗਿਆ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ 10 ਗਰੰਟੀਆਂ ਦਿੱਤੀਆਂ ਗਈਆਂ। ਦੋਸਤੋ, ਹੈਰਾਨੀ ਇਸ ਗੱਲ ਦੀ ਹੁੰਦੀ ਹੈ ਕਿ ਜੇ ਰਾਜਨੀਤਿਕ ਚਰਚਾਵਾਂ ਦੀ ਗੱਲ ਕਰੀਏ, ਕਹਿੰਦੇ ਇੱਕ ਕਹਾਵਤ ਹੈ, ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਕਿਉਂ ਦੇਸ਼ ਦੇ ਵਿੱਚ ਚਾਹੇ ਇੰਡੀ ਗਠਬੰਧਨ ਹਿੱਸਾ ਹੈ, ਪਰ ਕਿੰਨੀ ਕੁ ਸੀਟਾਂ ਤੇ ਲੜ ਰਹੀ ਹੈ, ਕਿੰਨੀ ਕੁ ਸੀਟਾਂ ਉਹ ਜਿੱਤੇਗੀ, ਉਹ ਜਿੱਤ ਕੇ ਕਿੰਨਾ ਕੁ ਇਹ ਗਰੰਟੀਆਂ ਲਾਗੂ ਕਰ ਪਾਏਗੀ, ਇਸ ਨੂੰ ਲੈ ਕੇ ਵੀ ਸਵਾਲ ਉੱਠਦਾ ਹੈ। ਇਸ ਲਈ ਆਮ ਆਦਮੀ ਪਾਰਟੀ ਦੀ ਇਸ ਗਰੰਟੀ ਨੂੰ ਲੈ ਕੇ, ਕੁਝ ਗਰੰਟੀ ਲੈ ਕੇ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ, ਖਾਸ ਕਰ ਰਾਸ਼ਟਰੀ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਕਾਂਗਰਸ ਵੱਲੋਂ ਚੋਣ ਮੈਨੀਫੈਸਟੋ ਜਨਤਾ ਅੱਗੇ ਰੱਖਿਆ ਜਾ ਚੁੱਕਾ ਹੈ। ਹੁਣ ਵਾਰੀ ਸੀ ਆਮ ਆਦਮੀ ਪਾਰਟੀ ਦੀ। ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਸਨ, ਉਹ ਜੇਲ੍ਹ ਤੋਂ ਬਾਹਰ ਆਏ। ਜੇਲ੍ਹ ਤੋਂ ਬਾਹਰ ਆਉਂਦੇ ਹੀ ਉਹ ਐਕਸ਼ਨ ਮੋਡ 'ਚ ਨੇ, ਉਹ ਕਾਫੀ ਐਕਟਿਵ ਨੇ। ਇੱਕ ਤਰ੍ਹਾਂ ਕਹਿ ਸਕਦਾ ਕਿ ਜਿਵੇਂ ਉਹ ਕਹਿੰਦੇ ਨੇ ਕਿ 21 ਦਿਨ ਵਾਸਤੇ ਆਏ ਨੇ, ਉਹ ਕੋਈ ਕੋਰ ਕਸਰ ਬਾਕੀ ਛੱਡਣਾ ਨਹੀਂ ਚਾਹੁੰਦੇ ਜਨਤਾ ਦੇ ਹਿੱਤਾਂ ਦੀ ਗੱਲ ਕਰਨ ਦੇ ਵਿੱਚ। ਆਮ ਆਦਮੀ ਪਾਰਟੀ ਕਰੀਬ 22 ਸੀਟਾਂ ਦੀ ਚੋਣ ਲੜ ਰਹੀ ਹੈ। ਉਹਨਾਂ 22 ਸੀਟਾਂ ਵਿੱਚੋਂ ਕਿੰਨੀ ਸੀਟਾਂ ਜਿੱਤੇਗੀ, ਇਹਦਾ 4 ਜੂਨ ਨੂੰ ਹੀ ਸਾਹਮਣੇ ਆ ਜਾਵੇਗਾ। ਪਰ ਉਸ ਤੋਂ ਪਹਿਲਾਂ 10 ਗਰੰਟੀਆਂ ਦੇ ਦਿੱਤੀਆਂ ਗਈਆਂ। ਉਹਨਾਂ ਵਿੱਚੋਂ ਕੁਝ ਗਰੰਟੀਆਂ ਦੀ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸਭ ਤੋਂ ਪਹਿਲੇ ਉਹਨਾਂ ਵੱਲੋਂ ਗਰੰਟੀ ਇੱਕ ਤਰ੍ਹਾਂ ਦਿੱਤੀ ਗਈ ਹੈ ਕਿ ਜਦੋਂ ਦੇਸ਼ ਦੇ ਵਿੱਚ ਉਹਨਾਂ ਦੀ ਸਰਕਾਰ ਬਣੇਗੀ, ਉਹ 200 ਯੂਨਿਟ ਬਿਜਲੀ ਹਰ ਪਰਿਵਾਰ ਨੂੰ ਦੇਣਗੇ। ਦੋਸਤੋ, ਦੇਖਿਆ ਜਾਵੇ ਇੰਡੀ ਗਠਬੰਧਨ ਦੇ ਜਿੰਨੇ ਵੀ ਸਾਥੀ ਨੇ, ਉਹਨਾਂ ਦੇ ਆਪਣੇ ਆਪਣੇ ਚੋਣ ਘੋਸ਼ਣਾ ਪੱਤਰ ਨੇ, ਕਿਉਂਕਿ ਇਹ ਦੋ ਰਾਸ਼ਟਰੀ ਪਾਰਟੀਆਂ ਹੋ ਗਈਆਂ, ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ। ਇਸ ਤੋਂ ਇਲਾਵਾ ਇਸ ਇੰਡੀ ਗਠਬੰਧਨ ਦਾ ਹਿੱਸਾ ਨੇ ਮਮਤਾ ਦੀ ਪਾਰਟੀ ਵੀ ਹੈ, ਝਾਰਖੰਡ ਦੀ ਪਾਰਟੀ ਵੀ ਹੈ, ਸ਼ਿਵ ਸੈਨਾ ਵੀ ਹੈ, ਐਨਸੀਪੀ ਵੀ ਹੈ। ਇਸ ਤਰ੍ਹਾਂ ਕਹਿ ਸਕਦੇ ਹਾਂ ਹੋਰ ਵੀ ਕਈ ਪਾਰਟੀਆਂ ਨੇ। ਉਹਨਾਂ ਦੇ ਵੀ ਇੱਕ ਤਰ੍ਹਾਂ ਨਾਲ ਆਪਣੇ ਆਪਣੇ, ਚਾਹੇ ਉਹ ਸਟੇਟ ਦੇ ਸਤਰ ਤੇ ਹੋਣ, ਉਹਨਾਂ ਦੇ ਆਪਣੇ ਆਪਣੇ ਚੋਣ ਘੋਸ਼ਣਾ ਪੱਤਰ ਵੀ ਹੋਣਗੇ। ਉਹਨਾਂ ਨੇ ਵੀ ਜਨਤਾ ਨੂੰ ਗਰੰਟੀਆਂ ਦਿੱਤੀਆਂ ਹੋਣਗੀਆਂ ਜਾਂ ਕਹਿ ਸਕਦੇ ਹਾਂ ਕੋਈ ਵਾਅਦੇ ਕੀਤੇ ਹੋਣਗੇ। ਸਭ ਤੋਂ ਵੱਡਾ ਤਾਂ ਸਵਾਲ ਇਹ ਹੋਏਗਾ ਕਿ ਜੇ ਮੰਨ ਲਓ ਇੰਡੀ ਗਠਬੰਧਨ ਸਰਕਾਰ ਬਣਦੀ ਹੈ ਤਾਂ ਕਿਹੜੀ ਪਾਰਟੀ ਚਾਹੇਗੀ ਕਿ ਉਹਦੇ ਘੋਸ਼ਣਾ ਪੱਤਰ ਦੇ ਮੁਤਾਬਿਕ ਦੇਸ਼ ਦੀ ਸਰਕਾਰ ਕੰਮ ਕਰੇ? ਚਲੋ, ਇਹ ਤਾਂ ਕਿਆਸ ਲੱਗੇ ਨੇ। ਹੁਣ ਆਪਾਂ ਚਰਚਾ ਕਰ ਲਈਏ ਕਿ 200 ਯੂਨਿਟ ਬਿਜਲੀ ਫ੍ਰੀ ਤੇ। ਦੋਸਤੋ, ਇੱਥੇ ਸਵਾਲ ਖੜਾ ਹੁੰਦਾ ਕਿ ਜਦ ਪੰਜਾਬ ਦੇ ਵਿੱਚ ਚੋਣਾਂ ਹੋ ਰਹੀਆਂ ਸਨ, ਆਮ ਆਦਮੀ ਪਾਰਟੀ ਵੱਲੋਂ ਗਰੰਟੀ ਦਿੱਤੀ ਗਈ ਸੀ ਕਿ ਉਹਨਾਂ ਦੀ ਸਰਕਾਰ ਬਣਨ ਤੇ ਪੰਜਾਬ ਦੇ ਹਰ ਪਰਿਵਾਰ ਨੂੰ 300 ਯੂਨਿਟ ਬਿਜਲੀ ਇੱਕ ਮਹੀਨੇ ਦੀ ਫ੍ਰੀ ਦਿੱਤੀ ਜਾਵੇਗੀ। ਪੰਜਾਬ ਦੀ ਸਰਕਾਰ ਬਣ ਗਈ। ਸਰਕਾਰ ਬਣਨ ਤੋਂ ਬਾਅਦ ਹਰ ਪਰਿਵਾਰ ਨੇ ਉਮੀਦ ਕੀਤੀ ਕਿ ਜੋ ਸਰਕਾਰ ਨੇ ਵਾਅਦਾ ਕੀਤਾ, ਉਸ ਵਾਅਦੇ ਦੇ ਮੁਤਾਬਿਕ ਹਰ ਪਰਿਵਾਰ ਦੀ 2 ਮਹੀਨੇ ਦੀ 600 ਯੂਨਿਟ ਬਿਜਲੀ ਮੁਫਤ ਹੋਵੇਗੀ। ਪਰ ਇੱਥੇ ਵੀ ਜਨਤਾ ਦੇ ਨਾਲ ਇੱਕ ਤਰ੍ਹਾਂ ਕਹਿ ਸਕਦੇ ਹਾਂ ਧੋਖਾ ਕੀਤਾ ਗਿਆ, ਕਿਉਂਕਿ ਇਹ ਸ਼ਰਤ ਲਗਾ ਦਿੱਤੀ ਗਈ ਕਿ ਜਿਹਦੀ 600 ਤੋਂ ਉੱਪਰ ਯੂਨਿਟ ਬਿਜਲੀ ਫੂਕੇਗੀ, ਉਹਦਾ ਪੂਰਾ ਬਿਜਲੀ ਦਾ ਬਿੱਲ ਆਵੇਗਾ। ਜਨਰਲ ਕੈਟਾਗਰੀ ਦੇ ਲਈ ਇਹ ਸ਼ਰਤ ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਕਾਫੀ ਚਿੰਤਾ ਵਾਲੀ ਸੀ, ਕਿਉਂਕਿ ਵੋਟਾਂ ਤਾਂ ਜਨਰਲ ਕੈਟਾਗਰੀ ਨੇ ਵੀ ਪਾਈਆਂ ਸਨ, ਜਿਨ੍ਹਾਂ ਦਾ 600 ਤੋਂ ਉੱਪਰ ਬਿਜਲੀ ਫੂਕਦੀ ਹੈ, ਯੂਨਿਟ ਫੂਕਦੇ ਨੇ। ਤਾਂ ਇਹ ਵੀ ਸਵਾਲ ਖੜਾ ਹੁੰਦਾ ਕਿ ਜਿਹੜੀ ਸਰਕਾਰ ਕਹਿ ਰਹੀ ਹੈ ਕਿ 200 ਯੂਨਿਟ ਬਿਜਲੀ ਫ੍ਰੀ ਦਿਆਂਗੇ, ਪੰਜਾਬ ਦੇ ਵਿੱਚ ਜਿਹੜੇ ਵੀ ਜ਼ਰੂਰਤਮੰਦ ਪਰਿਵਾਰ ਨੇ ਉਹਨਾਂ ਨੂੰ 300 ਯੂਨਿਟ ਬਿਜਲੀ ਫ੍ਰੀ ਦਿੱਤੀ ਜਾ ਰਹੀ ਹੈ। ਫਿਰ ਇੱਥੇ ਕੀ ਬਣੇਗਾ ਕਿ ਇੱਥੇ 300 ਯੂਨਿਟ ਜਿਹੜੀ ਬਿਜਲੀ ਦਿੱਤੀ ਜਾ ਰਹੀ ਹੈ, ਉਹ ਘਟਾ ਕੇ 200 ਯੂਨਿਟ ਕੀਤੀ ਜਾਵੇਗੀ ਜਾਂ ਇਹ 300 ਦੀ 300 ਰਹੇਗੀ? ਇਹ ਜਨਤਾ ਨੂੰ ਆਮ ਆਦਮੀ ਪਾਰਟੀ ਵੱਲੋਂ ਦੱਸਣਾ ਚਾਹੀਦਾ ਸੀ, ਤਾਂ ਕਿ ਉਹਨਾਂ ਨੂੰ ਸਥਿਤੀ ਕਲੀਅਰ ਹੋ ਸਕੇ ਕਿ ਜੇ ਆਮ ਆਦਮੀ ਪਾਰਟੀ ਸਰਕਾਰ ਆਉਂਦੀ ਹੈ ਤਾਂ ਉਹਨਾਂ ਨੂੰ ਜੋ ਲਾਭ ਜੋ ਮਿਲ ਰਿਹਾ ਹੈ, ਉਹ ਉੱਦਾਂ ਜਸ ਦਾ ਤਸ ਰਹੇਗਾ, ਉਹਨਾਂ ਦੇ ਵਿੱਚ ਕੋਈ ਵੀ ਚੇਂਜ ਨਹੀਂ ਕੀਤਾ ਜਾਵੇਗਾ।
ਇਸ ਤੋਂ ਇਲਾਵਾ ਉਹਨਾਂ ਵੱਲੋਂ ਗੱਲ ਕੀਤੀ ਗਈ ਹੈਲਥ ਸਿਸਟਮ ਦੀ। ਹੈਲਥ ਸਿਸਟਮ ਦੀ ਗੱਲ ਕੀਤੀ ਗਈ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਆਮ ਆਦਮੀ ਪਾਰਟੀ ਦਾ ਸਕੋਪ, ਆਮ ਆਦਮੀ ਪਾਰਟੀ ਦੇ ਦਾਅਵੇ ਸਿਰਫ ਐਜੂਕੇਸ਼ਨ ਔਰ ਹੈਲਥ ਤੇ ਜ਼ਿਆਦਾ ਦਿੱਤੇ ਜਾਂਦੇ ਨੇ। ਹੈਲਥ ਔਰ ਐਜੂਕੇਸ਼ਨ ਦੇ ਕੰਮ ਕਰਨ ਦੇ ਜ਼ਿਆਦਾ ਗੱਲਾਂ ਕੀਤੀਆਂ ਜਾਂਦੀਆਂ। ਇਹ ਹਸਪਤਾਲ ਨੇ ਉਹ ਪ੍ਰਾਈਵੇਟ ਵਰਗੇ ਹੋਣਗੇ। ਬੀਮਾ ਆਧਾਰਿਤ ਸਕੀਮ ਸਕੈਮ ਹੈ, ਇਹਦੇ ਲਈ 5 ਲੱਖ ਕਰੋੜ ਰੁਪਏ ਖਰਚ ਕੀਤਾ ਜਾਏਗਾ। ਉਹ ਦਿੱਲੀ ਵਿੱਚ ਸਰਕਾਰ ਬਣੇ ਨੂੰ ਦੇਖਿਆ ਜਾਵੇ ਤਾਂ 9 ਸਾਲ ਦੇ ਕਰੀਬ ਹੋ ਚੁੱਕੇ ਨੇ। ਜਿਸ ਹੈਲਥ ਸਿਸਟਮ ਦੀ ਆਮ ਆਦਮੀ ਪਾਰਟੀ ਗੱਲਾਂ ਕਰ ਰਹੀ ਹੈ, ਦਾਅਵਾ ਕਰ ਰਹੀ ਹੈ, ਦੋਸਤੋ, ਕਰੋਨਾ ਕਾਲ ਸਭ ਨੇ ਦੇਖਿਆ ਹੋਵੇਗਾ, ਕਰੋਨਾ ਕਾਲ ਕੋਈ ਨਹੀਂ ਭੁੱਲਿਆ ਹੋਵੇਗਾ। ਕਰੋਨਾ ਕਾਲ ਦੇ ਵਿੱਚ ਪਤਾ ਨਹੀਂ ਕਿੰਨੇ ਲੱਖਾਂ ਲੋਕਾਂ ਦੇ, ਦੇਸ਼ ਦੇ ਲੋਕਾਂ ਦਾ ਨੁਕਸਾਨ ਹੋਇਆ ਹੋਵੇਗਾ, ਕਿਤਨੇ ਲੋਕ ਬਰਬਾਦ ਹੋਏ ਹੋਣਗੇ। ਦਿੱਲੀ ਦੇ ਵਿੱਚ ਕਰੋਨਾ ਵਿੱਚ ਜੋ ਹਾਲ ਹੋਇਆ, ਉਹ ਵਾਕਈ ਹੀ ਬੜਾ ਦਰਦਨਾਕ ਸੀ, ਸਭ ਨੇ ਦੇਖਿਆ। ਇੱਥੋਂ ਤੱਕ ਕਿ ਆਕਸੀਜਨ ਨੂੰ ਲੈ ਕੇ ਵੀ ਗੱਲਾਂ ਚੱਲੀਆਂ, ਮਾਮਲੇ ਕੋਰਟ ਤੱਕ ਵੀ ਗਏ। ਹਜ਼ਾਰਾਂ ਵਿਅਕਤੀਆਂ ਦੀ, ਦਿੱਲੀ ਨਿਵਾਸੀਆਂ ਦੀ ਮੌਤ ਹੋ ਗਈ। ਕਰੋਨਾ ਕਾਲ ਹਜ਼ਾਰਾਂ ਦਿੱਲੀ ਵਾਸੀਆਂ ਨੂੰ ਨਿਗਲ ਗਿਆ। ਇੱਕ ਹੋਰ ਵੀ ਜੇ ਰਿਕਾਰਡ ਚੈੱਕ ਕੀਤਾ ਜਾਵੇ ਤਾਂ ਦਿੱਲੀ ਦੇ ਕਾਫੀ ਲੋਕਾਂ ਵੱਲੋਂ ਦਿੱਲੀ ਤੋਂ ਬਾਹਰ ਜਾ ਕੇ ਪੰਜਾਬ ਦੇ ਵਿੱਚ ਆ ਕੇ ਵੀ ਇਲਾਜ ਕਰਵਾਇਆ ਗਿਆ ਕਰੋਨਾ ਮਰੀਜ਼ਾਂ ਦਾ। ਇੱਥੇ ਇਹ ਸਵਾਲ ਖੜਾ ਹੁੰਦਾ ਕਿ ਜੇ ਦਿੱਲੀ ਦਾ ਹੈਲਥ ਸਿਸਟਮ ਇਤਨਾ ਹੀ ਵਧੀਆ ਹੈ, ਤਾਂ ਫਿਰ ਲੋਕਾਂ ਨੂੰ ਇਲਾਜ ਕਰਾਉਣ ਦੇ ਲਈ ਦਿੱਲੀ ਤੋਂ ਬਾਹਰ ਕਿਉਂ ਜਾਣਾ ਪਿਆ? ਇਤਨੇ ਲੋਕਾਂ ਦੀ ਮੌਤ ਕਿਉਂ ਹੋਈ? ਇਤਨਾ ਨਹੀਂ, ਇਹ ਵੀ ਚਰਚਾ ਜਿਹੜੀ ਅੱਜ ਕੱਲ੍ਹ ਛਿੜਦੀ ਹੈ ਕਿ ਜਿਹੜੇ ਸੰਸਦ ਮੈਂਬਰ ਨੇ ਰਾਘਵ ਚੱਢਾ, ਉਹ ਚਰਚਾ ਇਹ ਰਹਿੰਦੀ ਹੈ ਕਿ ਉਹ ਅੱਖਾਂ ਦੇ ਇਲਾਜ ਲਈ ਇੰਗਲੈਂਡ ਗਏ ਹੋਏ ਨੇ, ਜਾਂ ਇਹ ਵੀ ਹੋ ਸਕਦਾ ਸੀ ਕਿ ਰਾਘਵ ਚੱਢਾ ਇੱਥੇ ਇਲਾਜ ਕਰਵਾਉਂਦੇ, ਇੱਕ ਇੰਡੀਕੇਸ਼ਨ ਦਿੰਦੇ ਦੇਸ਼ ਦੇ ਲੋਕਾਂ ਨੂੰ ਵੀ, ਦਿੱਲੀ ਦੇ ਲੋਕਾਂ ਨੂੰ ਵੀ ਕਿ ਵਾਕਈ ਦਿੱਲੀ ਦੇ ਜੋ ਸਰਕਾਰੀ ਹਸਪਤਾਲ ਨੇ ਉਹ ਵਾਕਈ A1 ਨੇ, ਉਹ ਉੱਥੇ ਹਰ ਤਰ੍ਹਾਂ ਦੀ ਸਿਹਤ ਸੁਵਿਧਾ ਮਿਲਦੀ ਹੈ, ਉੱਥੇ ਇਲਾਜ ਬੜਾ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਹੈ। ਦੋਸਤੋ, ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਦੇਸ਼ ਦੇ ਕਿਸਾਨਾਂ ਨੂੰ ਸਵਾਮੀਨਾਥਨ ਆਯੋਗ ਦੀ ਰਿਪੋਰਟ ਮੁਤਾਬਿਕ ਫਸਲਾਂ ਦੇ ਰੇਟ ਦੇਵਾਂਗੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਵੀਡੀਓ ਅੱਜ ਵੀ ਵਾਇਰਲ ਹੁੰਦਾ ਸੋਸ਼ਲ ਮੀਡੀਆ ਤੇ।
ਜਿਹਦੇ ਵਿੱਚ ਉਹ ਕਹਿੰਦੇ ਸੁਣੇ ਜਾ ਸਕਦੇ ਨੇ ਕਿ ਸਾਡੀ ਸਰਕਾਰ ਬਣਾਓ, ਅਸੀਂ 22-23 ਫਸਲਾਂ ਜਿਹੜੀ ਉੱਥੇ ਐਮਐਸਪੀ ਦਿਆਂਗੇ। ਸਰਕਾਰ ਬਣੀ ਨੂੰ ਲਗਭਗ 2.25 ਸਾਲ ਹੋ ਗਏ। ਇਹ ਦੱਸਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਕਿੰਨੀ ਫਸਲਾਂ ਤੇ ਐਮਐਸਪੀ ਦਿੱਤੀ ਗਈ। ਇਸ ਤੋਂ ਇਲਾਵਾ ਉਹਨਾਂ ਵੱਲੋਂ ਗੱਲ ਕਰੀ ਗਈ ਭ੍ਰਸ਼ਟਾਚਾਰ ਨੂੰ ਲੈ ਕੇ। ਇਹ ਕਿਹਾ ਗਿਆ ਕਿ ਭ੍ਰਸ਼ਟਾਚਾਰ ਭਾਜਪਾ ਦੀ ਵਾਸ਼ਿੰਗ ਮਸ਼ੀਨ ਨੂੰ ਚੁਰਾਹੇ ਤੇ ਤੋੜਾਂਗੇ, ਬੇਈਮਾਨਾਂ ਨੂੰ ਸੰਰਕਸ਼ਣ ਦੇਣ ਦੀ ਵਿਵਸਥਾ ਨੂੰ ਖਤਮ ਕਰਾਂਗੇ, ਦੇਸ਼ ਨੂੰ ਭ੍ਰਸ਼ਟਾਚਾਰ ਤੋਂ ਨਿਜਾਤ ਦਵਾਈ ਜਾਵੇਗੀ। ਦੋਸਤੋ, ਇਹ ਦੇਸ਼ ਦੀ ਦੁਨੀਆ ਜਾਣਦੀ ਹੈ ਕਿ ਜਿਸ ਭ੍ਰਸ਼ਟਾਚਾਰ ਨੂੰ ਖਤਮ ਕਰਨ ਦੇ ਲਈ ਆਮ ਆਦਮੀ ਪਾਰਟੀ ਗਰੰਟੀ ਦੇ ਤੌਰ ਤੇ ਗੱਲ ਕਰ ਰਹੀ ਹੈ, ਉਸ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇਤਾ, ਦਿੱਲੀ ਦੀ ਗੱਲ ਕਰੀਏ, ਸਤਿੰਦਰ ਜੈਨ ਕਿਉਂ ਜੇਲ੍ਹ ਵਿੱਚ ਨੇ? ਮਨੀਸ਼ ਸਿਸੋਦੀਆ ਕਿਉਂ ਜੇਲ੍ਹ ਵਿੱਚ ਨੇ? ਸੰਜੇ ਸਿੰਘ ਨੂੰ ਜ਼ਮਾਨਤ ਮਿਲੀ, ਕਿਸ ਕਿਸ ਮੈਟਰ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਮਿਲੀ? ਖੁਦ ਆਮ ਆਦਮੀ ਪਾਰਟੀ ਦੇ ਹੈੱਡ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਸੁਪਰੀਮ ਕੋਰਟ ਵੱਲੋਂ ਅੰਤਰਿਮ ਜ਼ਮਾਨਤ ਦਿੱਤੀ ਹੋਈ ਹੈ, ਉਹ ਕਿਸ ਮੈਟਰ ਤੇ ਦਿੱਤੀ ਹੋਈ ਹੈ? ਇਸ ਤਰ੍ਹਾਂ ਜੇ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਐਮਐਲਏ ਇੱਕ ਫੜਿਆ ਗਿਆ ਲੱਖਾਂ ਰੁਪਏ ਦੀ ਰਿਸ਼ਵਤ ਦੇ ਆਰੋਪ ਵਿੱਚ, ਇੱਕ ਮੰਤਰੀ ਨੂੰ ਵੀ ਫੜ ਲਿਆ ਗਿਆ ਕਰਪਸ਼ਨ ਦੇ ਆਰੋਪ ਦੇ ਵਿੱਚ। ਇਸ ਤੋਂ ਇਲਾਵਾ ਹੋਰ ਇੱਕ ਦੋ ਮੰਤਰੀਆਂ ਨੂੰ ਵੀ ਜਦੋਂ ਇਸ ਤਰ੍ਹਾਂ ਚਾਰਜ ਲੱਗੇ, ਚਰਚਾਵਾਂ ਹੋਈਆਂ, ਕੋਈ ਆਪਣੇ ਪਦ ਤੋਂ ਅਸਤੀਫਾ ਦੇਣਾ ਪਿਆ। ਉਸ ਅਸਤੀਫੇ ਦੇ ਪਿੱਛੇ ਵਿਧਾਨ ਸਭਾ ਦੇ ਵਿੱਚ ਵੀ ਜਿਹੜੀ ਵਿਰੋਧੀ ਪਾਰਟੀ ਵੱਲੋਂ ਮੁੱਦਾ ਚੁੱਕਿਆ ਗਿਆ। ਇਸ ਤਰ੍ਹਾਂ ਕਹਿ ਸਕਦੇ ਹਾਂ ਕਿ ਜਦੋਂ ਤੱਕ ਵਿਰੋਧੀ ਧਿਰ ਨੇ ਇਹਨੂੰ ਮੁੱਦਾ ਨਹੀਂ ਬਣਾਇਆ, ਇਸ ਨੂੰ ਲੈ ਕੇ ਵਿਧਾਨ ਸਭਾ ਹੀ ਨਹੀਂ, ਬਾਹਰ ਤੱਕ, ਬਾਹਰ ਵੀ ਸਰਕਾਰ ਦੀ ਆਲੋਚਨਾ ਨਹੀਂ ਕੀਤੀ, ਉਸ ਟਾਈਮ ਤੱਕ ਉਹ ਮੰਤਰੀ ਨੂੰ ਛੁੱਟੀ ਨਹੀਂ ਦਿੱਤੀ ਗਈ ਜਾਂ ਛੁੱਟੀ ਨਹੀਂ ਕੀਤੀ ਗਈ ਜਾਂ ਉਹਨੂੰ ਮੰਤਰੀ ਪਦ ਤੋਂ ਅਸਤੀਫਾ ਦੇਣ ਲਈ ਮਜਬੂਰ ਨਹੀਂ ਕੀਤਾ ਗਿਆ। ਇਹ ਜੋ ਆਮ ਆਦਮੀ ਪਾਰਟੀ ਦੀ ਗਰੰਟੀਆਂ ਨੇ, ਉਹਦੇ ਤੇ ਜੋ ਵੀ ਵਿਸ਼ਲੇਸ਼ਣ ਕਰਨ ਦੀ ਕੋਸ਼ਿਸ਼ ਕੀਤੀ ਗਈ, ਇਹ ਹੁਣ ਦਰਸ਼ਕਾਂ ਨੇ ਫੈਸਲਾ ਕਰਨਾ ਹੈ, ਤੈਅ ਕਰਨਾ ਹੈ ਕਿ ਜੋ ਵਿਸ਼ਲੇਸ਼ਣ ਕੀਤਾ ਗਿਆ ਉਹ ਕਿਤਨਾ ਕੁ ਤਰਕਸੰਗਤ ਹੈ। ਇਸ ਲਈ ਮੈਂ ਉਮੀਦ ਕਰਾਂਗਾ ਕਿ ਦਰਸ਼ਕ ਇਸ ਗੱਲ ਤੇ ਕਮੈਂਟ ਜ਼ਰੂਰ ਕਰਨ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ।